ਜਿੰਦਰ ਬੱਸ ਦੇ ਕੰਡਕਟਰ ਨੂੰ ਆਖਦੀ, ਮੈਨੂੰ ਯਾਦ ਹੈ ਸਭ, ਪਰ ਜਿਹੜਾ ਘਰ ਵਿੱਚ ਪੈਸਾ ਧੇਲਾ ਸਾਂਭੀ ਬੈਠਾ ਉਹ ਨਹੀਂ ਪੱਟ ਹੁੰਦਾ। ਪਤਾ ਨਹੀਂ ਕਿਹੜੀ ਮਿੱਟੀ ਦਾ ਬਣਿਆ, ਇੱਕ ਵਾਰ ਉਹ ਹੱਥਾਂ ਵਿੱਚ ਆ ਜਾਂਦਾ ਤੇ ਗੱਲ ਬਣ ਜਾਣੀ ਸੀ। ਮੈਂ ਹੁਣ ਵੀ ਦੇਖਦੀ ਆਂ, ਜਦੋਂ ਗਹਿਣੇ ਤੇ ਪੈਸੇ ਮੇਰੇ ਹੱਥ ਲੱਗੇ ਉਦੋਂ ਆ ਜਾਵਾਂਗੀ ਤੇਰੇ ਕੋਲ। ਕੰਡਕਟਰ ਕਹਿੰਦਾ, ਹੁਣ ਇਹੋ ਨਿਆਣਾ ਨਾਲ ਚੁੱਕੀ ਫਿਰੇਂਗੀ? ਇੰਨੇ ਨੂੰ ਮਿੰਦੋ ਨੇ ਪਿੱਛੇ ਵੱਲ ਧੌਣ ਘੁਮਾਈ ਜਿੰਦਰ ਨੂੰ ਦੇਖਣ ਲਈ। ਜਿੰਦਰ ਕੰਡਕਟਰ ਨੂੰ ਆਖਦੀ, ਜਾ ਪਿੱਛੇ ਜਾ ਕੇ ਖੜ੍ਹ ਜਾ, ਉਹ ਦੇਖਦੀ ਐ ਇੱਧਰ ਨੂੰ। ਮਿੰਦੋ ਸੀਟ ਤੋਂ ਉੱਠ ਕੇ ਜਿੰਦਰ ਵੱਲ ਆਈ ਤੇ ਜਿੰਦਰ ਨੇ ਨੇੜੇ ਇੱਕ ਸੀਟ ਤੇ ਬੈਠੇ ਮੁੰਡੇ ਨੂੰ ਆਖਦੀ, ਪੁੱਤ ਤੂੰ ਅੱਗੇ ਜਾ ਕੇ ਬੈਠ ਜਾ, ਮੈਨੂੰ ਇੱਥੇ ਬੈਠ ਲੈਣ ਦੇ। ਮੁੰਡਾ ਕਹਿੰਦਾ, ਆ ਜਾਓ ਬੇਬੇ ਜੀ, ਇੱਥੇ ਬੈਠ ਜਾਓ। ਮਿੰਦੋ ਡਾਕਟਰਨੀ ਦਿਓ ਚੈੱਕ ਕਰਵਾ ਆਈ। ਡਾਕਟਰਨੀ ਆਖਦੀ, ਮਾਂ ਬਹੁਤ ਕਮਜ਼ੋਰ ਹੈ, ਇਹਦੀ ਸੇਵਾ ਕਰੋ। ਮਿੰਦੋ ਕਹਿੰਦੀ, ਡਾਕਟਰਨੀ ਜੀ ਖਾਈ ਤੇ ਜਾਂਦੀ ਆ, ਇਹੋ ਪਤਾ ਨਹੀਂ ਕਿਉਂ ਨਹੀਂ ਲੱਗਦਾ ਇਹਦੇ ਸਰੀਰ ਨੂੰ, ਚਲੋ ਦੁੱਧ ਦਹੀਂ ਤੇ ਜ਼ੋਰ ਰੱਖਦੇ ਆਂ ਹੋਰ। ਦੀਪੋ ਦੀ ਕਾਲਜ ਦੀ ਪੜ੍ਹਾਈ ਪੂਰੀ ਹੋ ਗਈ, ਉਹ ਬੀਐਡ ਕਰਨ ਲੱਗ ਪਈ। ਮਿੰਦੋ ਆਖਦੀ, ਜੈਲੇ ਦੇ ਬਾਪੂ, ਬੀਰੋ ਦੇ ਮਾਮੇ ਨੂੰ ਸੁਨੇਹਾ ਭੇਜ, ਵਿਆਹ ਜਲਦੀ ਕਰ ਲਈਏ, ਮੇਰੇ ਕੋਲੋਂ ਕੰਮ ਨਹੀਂ ਹੁੰਦਾ ਹੁਣ। ਭਾਗ ਸਿੰਘ ਕਹਿੰਦਾ, ਹਾਂ ਗੱਲ ਤੇ ਠੀਕ ਹੈ, ਰੱਖ ਲੈਂਦੇ ਹਾਂ ਜੇਕਰ ਤੁਸੀਂ ਠੀਕ ਸਮਝੋ। ਸਭ ਦੀ ਸਲਾਹ ਨਾਲ ਮਾਘ ਮਹੀਨੇ ਦੀ 5 ਤਰੀਕ ਦਾ ਵਿਆਹ ਪੱਕਾ ਹੋ ਗਿਆ। ਮੱਘਰ ਦਾ ਮਹੀਨਾ ਸੀ, ਸਵੇਰੇ ਸ਼ਾਮ ਠੰਡ ਹੋ ਜਾਂਦੀ ਤੇ ਦੁਪਹਿਰ ਨੂੰ ਲੋਕ ਜ਼ਿਆਦਾਤਰ ਕੰਮ ਤੋਂ ਵਿਹਲੇ ਹੋ ਕੇ ਵਿਹੜੇ ਵਿੱਚ ਧੁੱਪੇ ਮੰਜੇ ਤੇ ਲੰਮੇ ਪੈ ਜਾਂਦੇ। ਮਿੰਦੋ ਵੀ ਕੰਮ ਨਿਬੇੜ ਮੰਜੇ ਤੇ ਲੰਮੀ ਪਈ ਸੀ ਤੇ ਜਿੰਦਰ ਨੂੰ ਆਖਦੀ, ਨੀ ਤੂੰ ਵੀ ਅੰਦਰੋਂ ਨਿਕਲ ਆ ਬਾਹਰ, ਅੰਦਰ ਹੀ ਵੜੀ ਰਹਿੰਦੀ ਆ ਸਾਰਾ ਦਿਨ, ਕਦੇ ਧੁੱਪੇ ਵੀ ਬੈਠ ਜਾਇਆ ਕਰ, ਰੰਗ ਦੇਖ ਕਿੰਨਾ ਪੀਲਾ ਪਿਆ ਤੇਰਾ। ਡਾਕਟਰਨੀ ਕਹਿੰਦੀ, ਇਹਦੀ ਸੇਵਾ ਕਰੋ। ਹੁਣ ਹੋਰ ਸੇਵਾ ਕੀ ਕਰੀਏ, ਰੋਟੀਆਂ ਤੇ 5-7 ਖਾ ਜਾਂਦੀ ਆ ਇੱਕ ਟਾਈਮ ਤੇ। ਭਾਗ ਸਿੰਘ ਕਹਿੰਦਾ, ਮਿੰਦੋ ਕਦੇ ਕਿਸੇ ਦੀ ਖੁਰਾਕ ਨਹੀਂ ਗਿਣਦੇ। ਮਿੰਦੋ ਕਹਿੰਦੀ, ਮੈਂ ਕਿਹੜਾ ਗਿਣਦੀ ਆਂ, ਦੱਸਦੀ ਆਂ ਕਿ ਸੇਵਾ ਤੇ ਕਰਦੇ ਆਂ ਬਥੇਰੀ। ਅੰਦਰੋਂ ਜਿੰਦਰ ਦੀ ਆਵਾਜ਼ ਆਈ ਤੇ ਆਖਦੀ, ਬੇਬੇ ਜਲਦੀ ਆ, ਮੇਰੇ ਦਰਦ ਹੁੰਦੀ ਆ। ਮਿੰਦੋ ਭਾਗ ਸਿੰਘ ਨੂੰ ਆਖਦੀ, ਤੂੰ ਜਾ ਕੇ ਦਾਈ ਨੂੰ ਬੁਲਾ ਲਿਆ ਜਾਂ ਕੈਲੇ ਨੂੰ ਆਵਾਜ਼ ਮਾਰ ਲਿਆ। ਭਾਗ ਸਿੰਘ ਕਹਿੰਦਾ, ਪਹਿਲਾਂ ਉਹਨੂੰ ਦੇਖ ਤੇ ਸਹੀ, ਇੱਥੇ ਹੀ ਰੌਲਾ ਪਾਈ ਜਾਂਦੀ ਆ। ਮਿੰਦੋ ਅੰਦਰ ਗਈ ਤੇ ਆਖਦੀ, ਬੁਲਾ ਲਿਆਓ ਦਾਈ ਨੂੰ। ਭਾਗ ਸਿੰਘ ਦਬਾ ਦਬ ਜੁੱਤੀ ਪਾ ਕੇ ਦਾਈ ਵੱਲ ਤੁਰ ਪਿਆ।
ਉਹਨੂੰ ਘਰੋਂ ਨਿਕਲਦੇ ਨੂੰ ਦੇਖ ਗਲੀ ਵਿੱਚ ਤੁਰੀ ਆਉਂਦੀ ਤਾਈ ਬੰਤੀ ਸੋਚਦੀ, ਇਹੋ ਭਾਗ ਸਿੰਘ ਤੇ ਬੜੀ ਤੇਜ਼ ਦੌੜਦਾ, ਦੇਖਦੀ ਆਂ ਕਿੱਧਰ ਨੂੰ ਗਿਆ। ਭਾਗ ਸਿੰਘ ਭੱਜਣੋਂ ਤਾਈ ਵੱਲ ਗਿਆ ਤੇ ਦਾਈ ਨੂੰ ਆਖ ਕੈਲੇ ਨੂੰ ਬੁਲਾਉਣ ਖੇਤ ਵੱਲ ਚਲਾ ਗਿਆ। ਬੰਤੀ ਤਾਈ ਵੀ ਦਾਈ ਦੇ ਮਗਰ ਹੀ ਆ ਗਈ। ਦਾਈ ਨੇ ਜਿੰਦਰ ਨੂੰ ਦੇਖਿਆ ਤੇ ਮਿੰਦੋ ਨੂੰ ਪਾਣੀ ਗਰਮ ਕਰਨ ਨੂੰ ਆਖਦੀ। ਦਾਈ ਕਹਿੰਦੀ, ਨਹੀਂ ਹੁਣ ਟਾਈਮ ਲੰਘ ਗਿਆ ਕਿਤੇ ਜਾਣ ਦਾ, ਮੈਂ ਆਪੇ ਸਾਂਭ ਲਵਾਂਗੀ। ਸੰਤੀ ਵੀ ਬਾਹਰ ਮੰਜੇ ਤੇ ਹੀ ਬੈਠੀ ਰਹੀ। ਮਿੰਦੋ ਦਾਈ ਨੂੰ ਸਮਾਨ ਫੜਾਉਣ ਲੱਗੀ ਸੀ। ਜਿੰਦਰ ਦਰਦ ਹੋਣ ਕਰਕੇ ਰੌਲਾ ਪਾ ਰਹੀ ਸੀ। ਕੈਲਾ ਘਰੇ ਆ ਗਿਆ ਸੀ। ਭਾਗ ਸਿੰਘ ਖੇਤ ਹੀ ਰੁਕ ਗਿਆ ਕਿ ਅਜੇ ਘਰੇ ਰੁਕ ਕੇ ਜਾਂਦਾ, ਬੁੜੀਆਂ ਦਾ ਕੰਮ, ਮੈਂ ਚੰਗਾ ਨਹੀਂ ਲੱਗਦਾ ਬਾਹਰ ਬੈਠਾ। ਜਦੋਂ ਕੈਲਾ ਘਰੇ ਆਇਆ ਤੇ ਬੰਤੀ ਆਖਦੀ, ਜਾ ਲੱਡੂ ਵੀ ਫੜ ਲਿਆ ਮੂੰਹ ਮਿੱਠਾ ਕਰਵਾਉਣ ਨੂੰ ਗੋਬੂ ਹਲਵਾਈ ਦਿਓ। ਕੈਲਾ ਕਹਿੰਦਾ, ਤਾਈ ਮੂੰਹ ਮਿੱਠਾ ਵੀ ਕਰਵਾ ਦੇਵਾਂਗੇ, ਐਨੀ ਕਾਹਲੀ ਨਾ ਕਰ, ਪਹਿਲਾਂ ਸਭ ਕੁਝ ਠੀਕ ਠਾਕ ਹੋ ਤੇ ਜਾਵੇ। ਇੰਨੇ ਨੂੰ ਅੰਦਰੋਂ ਬੱਚੇ ਦੇ ਰੋਣ ਦੀ ਆਵਾਜ਼ ਆਈ ਤੇ ਦਾਈ ਨੇ ਬਾਹਰ ਆ ਕੇ ਦੱਸਿਆ ਕਿ ਕੈਲੇ, ਧੀ ਆਈ ਆ ਤੇਰੇ ਘਰੇ। ਕੈਲਾ ਬਹੁਤ ਖੁਸ਼ ਹੋਇਆ ਤੇ ਦਾਈ ਨੇ ਕੁੜੀ ਕੰਬਲ ਵਿੱਚ ਲਪੇਟ ਕੇ ਕੈਲੇ ਨੂੰ ਫੜਾ ਦਿੱਤੀ। ਇੰਨੇ ਨੂੰ ਦੀਪੋ ਵੀ ਆ ਗਈ। ਬੰਤੀ ਕਹਿੰਦੀ, ਨੀ ਭਤੀਜੀ ਆ ਗਈ ਆ। ਦੀਪੋ ਕਹਿੰਦੀ, ਪਹਿਲਾਂ ਮੈਂ ਚੁੱਕਣੀ ਆ। ਕੈਲਾ ਕਹਿੰਦਾ, ਕਿੰਨੀ ਪਿਆਰੀ ਆ ਮੇਰੀ ਲਾਡੋ ਧੀ। ਦੀਪੋ ਕਹਿੰਦੀ, ਇਹਦਾ ਛੋਟਾ ਨਾਮ ਲਾਡੀ ਰੱਖਣਾ ਮੈਂ ਤੇ। ਦੀਪੋ ਨੇ ਕੈਲੇ ਤੋਂ ਲਾਡੀ ਨੂੰ ਫੜਿਆ ਤੇ ਬੰਤੀ ਆਖਦੀ, ਹੁਣ ਕੋਈ ਗੁੜ੍ਹਤੀ ਵੀ ਦੇ ਦਿਓ ਕੁੜੀ ਨੂੰ। ਕੈਲਾ ਕਹਿੰਦਾ, ਹਾਂ ਉਹ ਦੀਪੋ ਦੇਊਗੀ। ਦਾਈ ਅੰਦਰ ਅਜੇ ਜਿੰਦਰ ਨੂੰ ਦੱਬ ਘੁੱਟ ਰਹੀ ਸੀ। ਸੋਚਦਾ ਕਿ ਮੇਰੀ ਧੀ ਦੀ ਮਾਂ ਤੇ ਆ। ਉਹ ਬਾਹਰੇ ਦਰਵਾਜ਼ੇ ਵਿੱਚ ਹੀ ਦਾਈ ਨੂੰ ਆਵਾਜ਼ ਲਗਾ ਕੇ ਪੁੱਛਦਾ, ਤਾਈ ਜਿੰਦਰ ਦੀ ਸਿਹਤ ਕਿੱਦਾਂ, ਠੀਕ ਆ? ਦਾਈ ਕਹਿੰਦੀ, ਹਾਂ ਠੀਕ ਆ। ਬੰਤੀ ਕਹਿੰਦੀ, ਚੱਲ ਮੈਂ ਚੱਲਦੀ ਆ ਕੈਲੇ, ਮੈਂ ਤੇ ਸੋਚਿਆ ਕਿ ਲੱਡੂ ਖਾਵਾਂਗੀ, ਪਰ ਹੁਣ ਕੁੜੀ ਹੋ ਗਈ ਆ। ਕੈਲਾ ਕਹਿੰਦਾ, ਤੂੰ ਤਾਈ ਇੱਥੇ ਹੀ ਰੁਕ, ਮੈਂ ਹੁਣੇ ਲੱਡੂ ਲੈ ਕੇ ਆਉਂਦਾ। ਕੈਲੇ ਨੇ ਲੱਡੂ ਲਿਆ ਕੇ ਬੰਤੀ ਤੇ ਦਾਈ ਨੂੰ ਖਿਲਾਏ। ਮਿੰਦੋ ਨੇ ਦਾਈ ਨੂੰ ਸੂਟ, ਗੁੜ ਤੇ ਪੈਸੇ ਦਿੱਤੇ। ਭਾਗ ਸਿੰਘ ਤੇ ਜੈਲਾ ਵੀ ਘਰੇ ਆ ਗਏ ਸੀ। ਉਹਨਾਂ ਨੂੰ ਦੀਪੋ ਦੱਸ ਆਈ ਸੀ ਜਾ ਕੇ। ਜਿੰਦਰ ਦੇ ਪੇਕੇ ਪਿੰਡ ਵੀ ਖਬਰ ਕੀਤੀ। ਉਹਦੀ ਮਾਂ ਬਣਦਾ ਸਰਦਾ ਥੋੜਾ ਬਹੁਤ ਕੱਪੜਾ ਲੀੜਾ ਲੈ ਕੇ ਆਈ। ਜਿੰਦਰ ਨੇ ਆਪਣੀ ਮਾਂ ਨੂੰ ਕਿਹਾ ਕਿ ਜਦੋਂ ਕੁੜੀ 1.25 ਮਹੀਨੇ ਦੀ ਹੋ ਜਾਵੇਗੀ ਉਦੋਂ ਆ ਜਾਵੀਂ, ਮੈਂ ਵੀ ਤੇਰੇ ਨਾਲ ਚੱਲਣਾ। ਜਿੰਦਰ ਦੀ ਮਾਂ ਆਖਦੀ, ਪਰ ਤੇਰੇ ਸੱਸ ਸਹੁਰੇ ਨੇ ਕਿੱਥੇ ਜਾਣ ਦੇਣਾ ਤੈਨੂੰ ਮੇਰੇ ਨਾਲ? ਜਿੰਦਰ ਕਹਿੰਦੀ, ਮੈਂ ਆਪੇ ਰਾਜੀ ਕਰ ਲੈਣਾ ਉਹਨਾਂ ਨੂੰ। ਜਿੰਦਰ ਲਾਡੀ ਨੂੰ ਘੱਟ ਹੀ ਸਾਂਭਦੀ ਸੀ। ਰਾਤ ਨੂੰ ਲਾਡੀ ਨੂੰ ਭੁੱਖ ਲੱਗੀ ਹੁੰਦੀ ਤੇ ਉਹ ਰੋਣ ਲੱਗਦੀ। ਕੈਲਾ ਆਖਦਾ ਕਿ ਇਹਨੂੰ ਦੁੱਧ ਪਿਲਾ ਦੇ। ਜਿੰਦਰ ਨਾ ਉੱਠਦੀ ਤੇ ਆਖਦੀ, ਬੇਬੇ ਤੂੰ ਆਖ ਗਾਂ ਦਾ ਦੁੱਧ ਹੀ ਪਿਲਾ ਦਿਆ ਕਰੇ। ਇਹੋ ਕੁੜੀ ਨੂੰ ਉਧਰ ਬੇਬੇ ਤੇ ਦੀਪੂ ਆਪਣੇ ਨਾਲ ਹੀ ਪਾ ਲਿਆ ਕਰਨ, ਮੈਂ ਆਰਾਮ ਕਰਨਾ ਹੁੰਦਾ ਤੇ ਇਹੋ ਰਾਤ ਨੂੰ ਰੋਂਦੀ ਰਹਿੰਦੀ ਆ। ਕੈਲਾ ਕਹਿੰਦਾ, ਜਿੰਦਰ ਤੂੰ ਤੇ ਅਜੀਬ ਮਾਂ, ਐਦਾਂ ਕੌਣ ਮਾਂ ਆਪਣੇ ਬੱਚੇ ਨੂੰ ਆਪਣੇ ਤੋਂ ਅਲੱਗ ਕਰਦੀ ਆ? ਜਿੰਦਰ ਕਹਿੰਦੀ, ਫਿਰ ਤੂੰ ਆਪ ਹੀ ਦੇਖ ਇਹਨੂੰ। ਹੁਣ ਰਾਤ ਨੂੰ ਮਿੰਦੋ ਤੇ ਦੀਪੋ ਹੀ ਕੁੜੀ ਨੂੰ ਕੌਲੀ ਚਮਚੇ ਨਾਲ ਦੁੱਧ ਪਿਲਾਉਂਦੀਆਂ। ਬੇਬੇ, ਮੈਂ ਆਪਣੇ ਪੇਕੇ ਹੀ ਜਾ ਆਵਾਂ, ਹੁਣ ਤੇ ਮੇਰੇ ਇੱਕ ਨਿਆਣਾ ਵੀ ਆ, ਹੁਣ ਮੈਂ ਕਿੱਥੇ ਚਲੀ ਜਾਣਾ। ਮਿੰਦੋ ਨੇ ਭਾਗ ਸਿੰਘ ਨਾਲ ਸਲਾਹ ਕੀਤੀ ਤੇ ਮਿੰਦੋ ਆਖਦੀ, ਲਾਡੀ ਨੂੰ ਤੇ ਤੂੰ ਇੱਥੇ ਹੀ ਰਹਿਣ ਦੇ ਸਾਡੇ ਕੋਲ। ਜਿੰਦਰ ਕਹਿੰਦੀ, ਇਹਨੂੰ ਤੇ ਤੁਸੀਂ ਹੀ ਰੱਖੋ, ਮੈਂ ਤੇ ਉਂਝ ਵੀ ਨਹੀਂ ਸੀ ਲਿਜਾਣੀ। ਮਿੰਦੋ ਕਹਿੰਦੀ, ਪਰ ਜਿੰਦਰ 2 ਦਿਨ ਬਾਅਦ ਆ ਜਾਈਂ, ਹੁਣ ਜੈਲੇ ਦੇ ਵਿਆਹ ਦੇ ਦਿਨ ਵੀ ਨੇੜੇ ਆ ਗਏ ਆ, ਕਈ ਕੁਝ ਖਰੀਦਣਾ ਸ਼ਹਿਰੋਂ। ਜਿੰਦਰ ਕਹਿੰਦੀ, ਕੋਈ ਨਾ, ਮੈਂ ਜਲਦੀ ਆ ਜਾਵਾਂਗੀ। ਜਿੰਦਰ ਆਪਣੀ ਮਾਂ ਨਾਲ ਆਪਣੇ ਪੇਕੇ ਘਰ ਗਈ। ਉਹਦਾ ਬਾਪੂ ਗੁੱਸੇ ਹੋਇਆ ਕਿ ਆਪਣੀ ਧੀ ਨੂੰ ਤੂੰ ਲੈ ਕੇ ਆਉਂਦੀ, ਪਰ ਜਿੰਦਰ ਤੇ ਕੋਈ ਅਸਰ ਨਾ ਹੋਇਆ। ਜਿੰਦਰ ਦਾ ਸਰੀਰ ਪਹਿਲਾਂ ਨਾਲੋਂ ਜ਼ਿਆਦਾ ਭਾਰਾ ਹੋ ਗਿਆ ਸੀ ਤੇ ਹੁਣ ਪਹਿਲਾਂ ਨਾਲੋਂ ਸੋਹਣੀ ਲੱਗਦੀ ਸੀ। ਜਿੰਦਰ ਅਗਲੇ ਦਿਨ ਹੀ ਬਣ ਠਣ ਕੇ ਘੁੰਮਣ ਨਿਕਲ ਗਈ। ਜਾਣ ਲੱਗੀ ਨੂੰ ਉਹਦੇ ਬਾਪੂ ਨੇ ਕਿਹਾ, ਦੇਖ ਧੀਏ, ਤੈਨੂੰ ਚੰਗਾ ਘਰ ਵੀ ਮਿਲ ਗਿਆ, ਰੱਬ ਨੇ ਔਲਾਦ ਵੀ ਦੇ ਦਿੱਤੀ ਆ, ਹੁਣ ਕਿਤੇ ਕੋਈ ਐਦਾਂ ਦਾ ਕੰਮ ਨਾ ਕਰੀਂ ਜਿਹਦੇ ਨਾਲ ਤੇਰੇ ਸਹੁਰੇ ਨੂੰ ਤੈਨੂੰ ਘਰੇ ਵੜਨ ਨਾ ਦੇਣ। ਜਿੰਦਰ ਕਹਿੰਦੀ, ਬਾਪੂ ਸਾਲ ਹੋ ਚੱਲਾ ਉੱਥੇ ਕੈਦ ਹੀ ਰਹੀ ਆਂ, 2 ਦਿਨ ਘੁੰਮ ਫਿਰ ਲਵਾਂਗੀ ਤੇ ਕੀ ਆ? ਜਿੰਦਰ ਦਾ ਬਾਪੂ ਕਹਿੰਦਾ, ਘੁੰਮਣਾ ਫਿਰਨਾ ਹੀ ਆ ਤੇ ਰਿਸ਼ਤੇਦਾਰੀਆਂ ਬਥੇਰੀਆਂ ਮਿਲ ਗਿਲ ਲੈ, ਪਰ ਐਵੇਂ ਸ਼ਹਿਰ ਬਿਨਾਂ ਮਤਲਬ ਤੋਂ ਘੁੰਮਣਾ ਠੀਕ ਨਹੀਂ। ਜਿੰਦਰ ਨੇ ਬਾਪੂ ਦੀ ਗੱਲ ਨਾ ਸੁਣੀ ਤੇ ਘਰੋਂ ਤੁਰ ਪਈ। 2 ਦਿਨ ਆਪਣੇ ਯਾਰਾਂ ਨਾਲ ਘੁੰਮਦੀ ਰਹੀ ਤੇ ਸ਼ਾਮ ਨੂੰ ਘਰੇ ਆ ਕੇ ਆਖਦੀ, ਬੇਬੇ ਮੈਨੂੰ ਸਵੇਰੇ ਛੱਡ ਆਈਂ ਸਹੁਰੇ ਘਰ। ਜਿੰਦਰ ਸੋਚਦੀ ਕਿ ਹੁਣ ਤੇ ਵਿਆਹ ਵਿੱਚ ਕਈ ਗਹਿਣੇ ਖਰੀਦਣੇ ਹੋਣੇ ਆ ਉਹਨਾਂ, ਮੈਂ ਵੀ ਚੱਲ ਦੇਖਦੀ ਆਂ। ਜਿੰਦਰ 2 ਦਿਨਾਂ ਨੂੰ ਵਾਪਸ ਚਲੇ ਗਈ ਤੇ ਮਿੰਦੋ ਆਖਦੀ, ਹੁਣ ਤੇ ਜਲਦੀ ਹੀ ਆ ਗਈ ਆ, ਮੈਨੂੰ ਤੇ ਲੱਗਦਾ ਸੀ 10 ਦਿਨ ਲਗਾ ਕੇ ਹੀ ਮੁੜੇਗੀ। ਮਿੰਦੋ ਕਹਿੰਦੀ, ਚੱਲ ਠੀਕ ਆ, ਤੂੰ ਸਾਂਭ ਘਰ, ਅਸੀਂ ਆਪੇ ਜਾ ਆਉਣਾ ਸ਼ਹਿਰ। ਜਿੰਦਰ ਕਹਿੰਦੀ, ਤੁਸੀਂ ਤੇ ਦੀਪੋ ਨੂੰ ਹੀ ਪ੍ਰਧਾਨ ਬਣਾਇਆ ਹੋਇਆ, ਹਰ ਥਾਂ ਉਹਨੂੰ ਹੀ ਭੇਜਦੇ ਆ, ਕੱਲ੍ਹ ਨੂੰ ਉਹਨੇ ਤੇ ਸਹੁਰੇ ਚਲੇ ਜਾਣਾ, ਪਰ ਘਰ ਦੀ ਅਸਲੀ ਹੱਕਦਾਰ ਤੇ ਮੈਂ ਆ। ਮਿੰਦੋ ਕਹਿੰਦੀ, ਜਦੋਂ ਚੁੱਲ੍ਹੇ ਚੌਂਕੇ ਦੇ ਕੰਮ ਕਰਨ ਦੀ ਗੱਲ ਹੁੰਦੀ ਉਦੋਂ ਤੇ ਲੰਮੀਆਂ ਤਣ ਕੇ ਪੈ ਜਾਂਦੀ, ਉਦੋਂ ਨੀ ਦਿਲ ਵਿੱਚ ਆਉਂਦਾ ਕਿ ਘਰ ਮੇਰਾ ਆ ਕੇ ਕੰਮ ਕਰਾਂ। ਜਿੰਦਰ ਕਹਿੰਦੀ, ਮੇਰਾ ਘਰ ਵਾਲਾ ਜਿਹੜਾ ਇੰਨਾ ਕੰਮ ਕਰਦਾ ਸਾਰਾ ਦਿਨ, ਉਹ ਕਿਸੇ ਗਿਣਤੀ ਵਿੱਚ ਨਹੀਂ ਰੱਖਦੇ, ਆ ਵੱਡਾ ਤੇ ਚੌਧਰੀ ਬਣ ਘੁੰਮਦਾ। ਮਿੰਦੋ ਕਹਿੰਦੀ, ਜਾ ਜਾ ਕੇ ਅੰਦਰ ਵੜ ਜਾ।
ਆਪਣੇ, ਸਾਡੇ ਘਰ ਵਿੱਚ ਨਾ ਫੁੱਟ ਪਾ ਐਵੇਂ। ਦੀਪੋ ਜੈਲੇ ਨਾਲ ਜਾ ਕੇ ਸਭ ਸਮਾਨ ਖਰੀਦ ਲਿਆਉਂਦੀ ਸੀ। ਬੀਰੋ ਲਈ ਗਹਿਣੇ ਤੇ ਸੂਟ ਵੀ ਬਣਾਏ ਸੀ ਤੇ ਮਿੰਦੋ ਨੇ ਜਿੰਦਰ ਨੂੰ ਕਿਹਾ ਕਿ ਜਿਹੜੀਆਂ ਟੂੰਬਾਂ ਮੈਂ ਸਾਂਭ ਕੇ ਰੱਖੀਆਂ ਤੇਰੀਆਂ, ਉਹ ਬਰਾਤ ਵਿੱਚ ਪਾ ਕੇ ਚਲੇ ਜਾਈਂ। ਜਿੰਦਰ ਨੂੰ ਵੀ ਦੀਪੋ ਨੇ ਨਵੇਂ ਸੂਟ ਲਿਆ ਦਿੱਤੇ ਸੀ। ਵਿਆਹ ਦੇ ਖਰਚੇ ਲਈ ਸਭ ਪੈਸਾ ਜੈਲੇ ਕੋਲ ਹੀ ਸੀ। ਉਧਰ ਵੀਰੋ ਦੇ ਘਰ ਵੀ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਸਨ। ਵੀਰੋ ਨੇ ਆਪਣੇ ਸੂਟ ਬੱਬੂ ਨੂੰ ਦਿੱਤੇ ਸੀ ਕਿ ਸੀ ਦੇਵੇ, ਪਰ ਪਿੰਡ ਵਿੱਚ ਔਰਤਾਂ ਬੱਬੂ ਨੂੰ ਮਨਹੂਸ ਦੱਸਦੀਆਂ ਸੀ। ਵੀਰੋ ਦੀ ਮਾਮੀ ਨੂੰ ਵੀ ਕਈ ਆਖਦੀਆਂ ਕਿ ਵੀਰੋ ਨੂੰ ਬਹੁਤਾ ਨਾ ਮਿਲਣ ਦਿਆ ਕਰ ਬੱਬੂ ਨਾਲ। ਕਈ ਵਾਰੀ ਮਾਮੀ ਨੇ ਵੀਰੋ ਨੂੰ ਰੋਕਿਆ ਵੀ, ਪਰ ਵੀਰੋ ਦੇ ਮਾਮੇ ਨੇ ਕਿਹਾ, ਇਹਦੇ ਵਿੱਚ ਉਹ ਕੁੜੀ ਦੀ ਕੀ ਗਲਤੀ ਸੀ, ਐਵੇਂ ਸਭ ਉਹਨੂੰ ਕਸੂਰਵਾਰ ਦੱਸਦੇ ਆ। ਬੱਬੂ ਵੀਰੋ ਦੇ ਘਰ ਨਹੀਂ ਸੀ ਆਉਂਦੀ, ਹੁਣ ਵੀਰੋ ਹੀ ਉਹਨੂੰ ਮਿਲਣ ਜਾਂਦੀ ਸੀ। ਵੀਰੋ ਨੇ ਦੱਸਿਆ ਸੀ ਕਿ ਕੈਲੇ ਦੇ ਘਰ ਧੀ ਆਈ ਹੈ ਤੇ ਬੱਬੂ ਬੜੀ ਖੁਸ਼ ਹੋਈ ਸੀ। ਵੀਰੋ ਨੇ ਕਿਹਾ ਕਿ ਬੱਬੂ, ਤੂੰ ਕਿੰਨੀ ਦੇਰ ਘਰ ਅੰਦਰ ਆਪਣੇ ਆਪ ਨੂੰ ਬੰਦ ਰੱਖੇਂਗੀ, ਤੂੰ ਵਿਆਹ ਤੇ ਆਉਣਾ? ਬੱਬੂ ਕਹਿੰਦੀ, ਨਹੀਂ, ਮੈਂ ਨਹੀਂ ਆ ਸਕਦੀ, ਮੈਨੂੰ ਕੋਈ ਵੀ ਪਸੰਦ ਨਹੀਂ ਕਰਦਾ, ਸਭ ਮਨਹੂਸ ਆਖਦੇ ਆ। ਬੱਬੂ ਦੀ ਮਾਂ ਵੀਰੋ ਨੂੰ ਆਖਦੀ, ਇਹਨੂੰ ਤੇ ਰਹਿਣ ਦੇਵੇ ਘਰ, ਐਵੇਂ ਮੇਰੀ ਧੀ ਦਾ ਦਿਲ ਦੁਖਾਉਂਦੀਆਂ ਉਹ ਵਾਰ-ਵਾਰ ਉਹੀ ਗੱਲਾਂ ਕਰਕੇ। ਵੀਰੋ ਦੇ ਮਾਮੇ ਨੇ ਬੜੇ ਚਾਵਾਂ ਨਾਲ ਗਹਿਣੇ ਬਣਵਾਏ ਵੀਰੋ ਲਈ ਤੇ ਦਾਜ ਵਿੱਚ ਦੇਣ ਨੂੰ ਟੈਲੀਵਿਜ਼ਨ ਵੀ ਖਰੀਦ ਲਿਆਂਦਾ ਸੀ। ਵੀਰੋ ਦੇ ਦਾਜ ਦੀਆਂ ਦੋ ਵੱਡੀਆਂ ਪੇਟੀਆਂ ਤੇ ਉਹਨਾਂ ਵਿੱਚ 11 ਬਿਸਤਰੇ ਗਰਮ ਤੇ ਠੰਡੇ ਤੇ ਹੋਰ ਸਭ ਸਮਾਨ, ਭਾਂਡੇ ਤੇ ਸੂਟ ਸਭ ਕੁਝ ਸੀ। ਵਿਆਹ ਦੇ ਦਿਨ ਆ ਗਏ ਤੇ ਦੋਨਾਂ ਘਰਾਂ ਵਿੱਚ ਰੌਣਕਾਂ ਲੱਗ ਗਈਆਂ। ਜੈਲੇ ਨੂੰ ਮਾਈਆਂ ਲਗਾਇਆ, ਪਿੰਡ ਦੀਆਂ ਸਭ ਔਰਤਾਂ ਆਈਆਂ, ਪਰ ਗੇਜੋ ਨਾ ਪਹੁੰਚੀ। ਮਿੰਦੋ ਆਪ ਜਾ ਕੇ ਸੱਦਾ ਦੇ ਕੇ ਆਈ ਸੀ ਉਹਨੂੰ, ਪਰ ਉਹ ਨਾ ਆਈ। ਮਿੰਦੋ ਦੇ ਪੇਕੇ ਵੀ ਆ ਗਏ, ਉਹਨਾਂ ਆ ਕੇ ਚੰਗਾ ਵਿਹੜਾ ਪੱਟਿਆ, ਨੱਚ ਨੱਚ ਕੇ। ਅਗਲੇ ਦਿਨ ਬਰਾਤ ਤੇ ਜਾਣ ਲਈ ਮਿੰਦੋ ਆਖਦੀ, ਕੁੜੀਆਂ ਤੇ ਵਹੁਟੀਆਂ ਜਾ ਆਇਓ। ਮਿੰਦੋ ਨੇ ਆਪ ਹੀ ਘਰੇ ਹੀ ਰੁਕਣਾ ਸੀ ਤੇ ਨਾਲ ਲਾਡੀ ਨੂੰ ਵੀ ਰੱਖਣਾ ਸੀ। ਦੀਪੋ ਕੈਲੇ ਨੂੰ ਆਖਦੀ, ਆ ਜੈਲੇ ਭਰਾ ਦੇ ਕੱਪੜੇ ਹੀ ਪਾ ਲਓ। ਜੈਲੇ ਨੇ ਇੱਕ ਨਵੀਂ ਕਮੀਜ਼ ਸਮਾਈ ਸੀ। ਜੈਲੇ ਨੇ ਉਹ ਕੈਲੇ ਨੂੰ ਦੇ ਦਿੱਤੀ ਤੇ ਆਖਦਾ, ਆਹ ਪੈਂਟ ਤੇ ਉਹੀ ਆ ਜਾਣੀ ਹੈ ਤੈਨੂੰ ਪਹਿਲਾਂ ਵਾਲੀ, ਤੇ ਆਹ ਤੇਰਾ ਰੁਮਾਲ ਵੀ ਸਾਂਭਿਆ ਪਿਆ ਇੱਥੇ। ਕੈਲੇ ਨੇ ਰੁਮਾਲ ਤਹਿ ਕਰਕੇ ਜੇਬ ਵਿੱਚ ਪਾਇਆ। ਸਵੇਰ ਨੂੰ ਦੀਪੋ ਨੇ ਜੈਲੇ ਦੇ ਸਿਰਾ ਕਲਗੀ ਲਗਾਈ ਤੇ ਜਿੰਦਰ ਤੇ ਹੋਰ ਸ਼ਰੀਕੇ ਭਾਗ ਸਿੰਘ ਆਪਣੇ ਭਰਾ ਨੂੰ ਲੈ ਕੇ ਆ ਗਿਆ ਸੀ ਬਰਾਤ ਵਿੱਚ ਜਾਣ ਨੂੰ। ਬਰਾਤ ਤੁਰੀ ਤੇ ਬੀਰੋ ਦੇ ਪਿੰਡ ਪਹੁੰਚ ਗਈ। ਸਭ ਰਿਸ਼ਤੇਦਾਰ ਤੇ ਪਿੰਡ ਦੇ ਬਰਾਤ ਦਾ ਸਵਾਗਤ ਕਰਨ ਨੂੰ ਖੜੇ ਸੀ। ਬੱਬੂ ਦੀ ਮਾਂ ਵੀ ਬਰਾਤ ਦੇਖਣ ਚਲੇ ਗਈ ਤੇ ਬੱਬੂ ਆਪਣੇ ਕੋਠੇ ਤੇ ਖੜੀ ਹੋ ਗਈ ਕਿ ਇੱਥੋਂ ਹੀ ਦੇਖ ਲੈਂਦੀ ਆਂ। ਬੱਬੂ ਦੀ ਨਿਗਾਹ ਨੀਲੇ ਕਮੀਜ਼ ਰੰਗ ਦੀ ਕਮੀਜ਼ ਪਾਈ ਖੜ੍ਹੇ ਕੈਲੇ ਤੇ ਪਈ। ਉਹ ਦੀਵਾਰ ਦੇ ਓਹਲੇ ਹੋ ਗਈ ਤੇ ਉਹ ਮੈਨੂੰ ਦੇਖ ਨਾ ਲਵੇ ਕਿਧਰੇ। ਮਿਲਣੀਆਂ ਤੋਂ ਬਾਅਦ ਹੋਰ ਸ਼ਗਨ ਹੋਏ। ਜਿੰਦਰ ਜਾਣ ਬੁੱਝ ਹਰ ਕੰਮ ਵਿੱਚ ਨੁਕਸ ਕੱਢ ਰਹੀ ਸੀ। ਗੱਗੀ ਬੀਰੋ ਨੂੰ ਆਖਦੀ, ਤੇਰੀ ਦਰਾਣੀ ਤੇ ਬੜੀ ਨੱਕ ਚਿੜੀ ਜਿਹੀ ਆ। ਬੀਰੋ ਕਹਿੰਦੀ, ਚੱਲ ਕੋਈ ਨਾ, ਅਸੀਂ ਆਪੇ ਚੰਗੇ ਤੇ ਸਭ ਚੰਗੇ। ਗੱਗੀ ਕਹਿੰਦੀ, ਪਰ ਮੈਨੂੰ ਨਹੀਂ ਚੰਗੀ ਲੱਗੀ, ਜੇਕਰ ਬੱਬੂ ਇੱਥੇ ਆਉਂਦੀ ਤੇ ਦਿਖਾਉਂਦੀ ਉਹਨੂੰ ਕੈਲਾ ਜੀ ਦੀ ਘਰਵਾਲੀ। ਵਿਆਹ ਹੋਣ ਤੋਂ ਬਾਅਦ ਬੀਰੋ ਨੂੰ ਲੈ ਕੇ ਘਰੇ ਚਲੇ ਗਏ। ਘਰ ਮਿੰਦੋ ਤੇ ਹੋਰ ਰਿਸ਼ਤੇਦਾਰ ਔਰਤਾਂ ਤਿਆਰ ਖੜੀਆਂ ਸਨ ਨਵੀਂ ਵਿਆਹੀ ਜੋੜੀ ਦੇ ਸਿਰ ਤੋਂ ਪਾਣੀ ਵਾਰਨ ਨੂੰ। ਮਿੰਦੋ ਨੇ ਸਭ ਸ਼ਗਨ ਕੀਤੇ ਤੇ ਬੰਤੀ ਮਿੰਦੋ ਨੂੰ ਆਖਦੀ, ਆ ਭਾਗ ਸਿੰਘ ਦੇ ਹੱਥ ਵਿੱਚ ਫੜੀ ਪੈਸਿਆਂ ਵਾਲੀ ਝੋਲੀ ਵਿੱਚੋਂ ਵਹੁਟੀ ਨੂੰ ਆਖੀਂ ਕਿ 5 ਬੁੱਕ ਭਰ ਕੇ ਦਾਨ ਕਰੇ। ਇਹਦੇ ਨਾਲ ਪਤਾ ਚੱਲਣਾ ਕਿ ਹੱਥ ਘੁੱਟ ਕੇ ਰੱਖਣ ਵਾਲੀ ਆ ਕਿ ਪੈਸਾ ਉਡਾਉਣ ਵਾਲੀ ਆ। ਮਿੰਦੋ ਬੰਤੀ ਦੀ ਗੱਲ ਮੰਨ ਝੱਟ ਭਾਗ ਸਿੰਘ ਕੋਲੋਂ ਪੈਸਿਆਂ ਵਾਲੀ ਝੋਲੀ ਫੜ ਲਿਆਈ। ਬੀਰੋ ਨੇ ਇੱਕ ਮੁੱਠੀ ਵਿੱਚ ਨਾ ਬਹੁਤੇ ਨਾ ਜ਼ਿਆਦਾ, ਨਾ ਹੀ ਬਹੁਤੇ ਘੱਟ ਪੈਸੇ ਪਾਏ। ਬੰਤੀ ਕਹਿੰਦੀ, ਕੁੜੀ ਤੇ ਉਂਝ ਸਮਝਦਾਰ ਆ। ਮਿੰਦੋ ਕੁਝ ਨਾ ਬੋਲੀ ਤੇ ਦੀਪੋ ਨੂੰ ਆਖਦੀ, ਤੂੰ ਬੀਰੋ ਨੂੰ ਕੋਈ ਹਲਕਾ ਸੂਟ ਪਵਾ ਦੇ, ਇਹੋ ਥੱਕ ਗਈ ਹੋਣੀ ਆ। ਬੰਤੀ ਕਹਿੰਦੀ, ਇਹਦਾ ਤੇ ਗਲੇ ਦਾ ਹਾਰ ਵੀ ਬੜਾ ਭਾਰਾ ਸੁੱਖ ਨਾਲ। ਜਿੰਦਰ ਦੀ ਨਿਗਾਹ ਬੀਰੋ ਦੇ ਹਾਰ ਵਿੱਚ ਹੀ ਸੀ। ਛੋਟੂ ਜੈਲੇ ਨੂੰ ਲੱਭ ਰਿਹਾ ਸੀ। ਜੈਲਾ ਪ੍ਰਾਹੁਣਿਆਂ ਵਿੱਚ ਬੈਠਾ ਸੀ। ਮਿੰਦੋ ਨੇ ਛੋਟੂ ਨੂੰ ਆਵਾਜ਼ ਲਗਾਈ ਕਿ ਆਹ ਲੱਡੂਆਂ ਦਾ ਟੋਕਰਾ ਚੁੱਕ ਰਸੋਈ ਵਿੱਚ ਰੱਖ ਦੇ। ਛੋਟੂ ਕਹਿੰਦਾ, ਮੈਂ ਜੈਲੇ ਪਾਜੀ ਸੇ ਇੱਕ ਜ਼ਰੂਰੀ ਬਾਤ ਕਰਨੀ ਹੈ, ਬੁਲਾਓ ਉਨਕੋ। ਮਿੰਦੋ ਕਹਿੰਦੀ, ਐਡੀ ਕਿਹੜੀ ਗੱਲ ਐ, ਮੈਨੂੰ ਦੱਸ। ਛੋਟੂ ਕਹਿੰਦਾ, ਇੱਕ ਲੜਕਾ ਪਤਾ ਨਹੀਂ ਕੌਣ ਹੈ, ਹਵੇਲੀ ਗੇੜਾ ਤੇ ਗੇੜਾ ਲਗਾਈ ਜਾ ਰਿਹਾ। ਮਿੰਦੋ ਕਹਿੰਦੀ, ਉਹ ਕੋਈ ਹੋਣਾ ਰਿਸ਼ਤੇਦਾਰੀ ਜਾਂ ਕਿਸੇ ਨੇ ਪੀਤੀ ਹੋਣੀ ਆ। ਛੋਟੂ ਕਹਿੰਦਾ, ਨਹੀਂ, वो रिश्तेदार नहीं, कोई और है, मैं सब रिश्तेदार लोगों को पहचानता हूँ। ਮਿੰਦੋ ਕਹਿੰਦੀ, ਚੱਲ ਤੂੰ ਕੰਮ ਕਰ ਜਾ ਕੇ, ਆਇਆ ਵੱਡਾ ਜਸੂਸ। ਮਿੰਦੋ ਨੇ ਛੋਟੂ ਦੀ ਗੱਲ ਨੂੰ ਅਣਗੌਲਿਆ ਕਰ ਉਹਨੂੰ ਕੰਮ ਕਰਨ ਨੂੰ ਆਖ ਦਿੱਤਾ। ਜੈਲਾ ਉੱਠ ਕੇ ਰਸੋਈ ਵਿੱਚ ਆਇਆ ਤੇ ਛੋਟੂ ਆਖਦਾ, ਭਾਜੀ, ਇੱਕ ਲੜਕਾ ਹਵੇਲੀ ਮੇਂ ਬਾਰ-ਬਾਰ ਚੱਕਰ ਲਗਾ ਰਿਹਾ ਹੈ। ਜੈਲਾ ਕਹਿੰਦਾ, ਉਹ ਕਿਹੜਾ, ਚੱਲ ਦੇਖਦੇ ਆਂ। ਮਿੰਦੋ ਕਹਿੰਦੀ, ਪੁੱਤ ਹੁਣੇ ਤੂੰ ਵਿਆਹ ਕੇ ਆਇਆ, ਐਵੇਂ ਨਾ ਘਰੋਂ ਬਾਹਰ ਨਿਕਲ, ਬਥੇਰੀਆਂ ਆਲੇ ਦੁਆਲੇ ਡੇਲੇ ਫਾੜ ਫਾੜ ਕੇ ਨਜ਼ਰ ਲਗਾਉਣ ਨੂੰ ਬੈਠੀਆਂ। ਉਹ ਬੀਰੋ ਦੇ ਪੇਕੇ ਤੋਂ ਭਰਾ ਵੀ ਆ ਸਕਦੇ ਆ, ਹੋ ਸਕਦਾ ਉਹਨਾਂ ਵਿੱਚੋਂ ਕੋਈ ਹੋਵੇ, ਇਹੋ ਤੇ ਐਵੇਂ ਹੀ ਬੋਲੀ ਜਾਂਦਾ। ਛੋਟੂ ਕਹਿੰਦਾ, ਮੇਰੀ ਬਾਤ तो बीबी जी को हमेशा फालतू ही लगती है।
ਸਾਹਮਣੇ ਨਵੀਂ ਵਿਆਹੀ ਬੀਰੋ ਨੂੰ ਦੀਪੋ ਬਾਥਰੂਮ ਵੱਲ ਲੈ ਕੇ ਗਈ। ਜੈਲੇ ਨੇ ਵਿਆਹ ਵੇਲੇ ਤੇ ਚੰਗੀ ਤਰ੍ਹਾਂ ਬੀਰੋ ਨੂੰ ਦੇਖਿਆ ਹੀ ਨਹੀਂ ਸੀ। ਗੂੜ੍ਹੇ ਗੁਲਾਬੀ ਰੰਗ ਦੇ ਸੂਟ ਵਿੱਚ ਲਿਸ਼ਕਾ ਮਾਰਦਾ ਬੀਰੋ ਦਾ ਰੰਗ, ਉਹ ਬਹੁਤ ਹੀ ਸੋਹਣੀ ਲੱਗ ਰਹੀ ਸੀ। ਛੋਟੂ ਬੀਰੋ ਵੱਲ ਦੇਖ ਆਖਦਾ, ਭਾਬੀ ਜੀ ਮੇਰਾ ਸ਼ਗਨ। ਮਿੰਦੋ ਕਹਿੰਦੀ, ਨਾ ਤੈਨੂੰ ਕਾਹਦਾ ਸ਼ਗਨ ਦੇਵੇ? ਛੋਟੂ ਕਹਿੰਦਾ, ਦੂਸਰੇ ਲੜਕੇ ਕੋ ਵੀ ਮਿਲਾ ਹੈ ਵੋ ਦਿਓਰ ਵਾਲਾ ਸ਼ਗਨ। ਦੀਪੋ ਕਹਿੰਦੀ, ਭਾਬੀ ਦੇ ਦੇ ਇਹਨੂੰ ਵੀ 5 ਕੁ ਰੁਪਏ। ਛੋਟੂ ਕਹਿੰਦਾ, 5 ਰੁਪਏ ਨਹੀਂ ਲਵਾਂਗਾ, 20 ਤੋਂ ਚਾਹੀਏ। ਜੈਲਾ ਕਹਿੰਦਾ, ਚੱਲ ਆ ਜਾ, ਮੈਂ ਤੈਨੂੰ ਦਿੰਦਾ ਸ਼ਗਨ। ਜੈਲਾ ਛੋਟੂ ਨੂੰ ਆਪਣੀ ਜੇਬ ਵਿੱਚੋਂ ਪੈਸੇ ਕੱਢ ਕੇ ਦੇਣ ਲੱਗਾ ਤੇ ਉਹਨੂੰ ਆਪਣੇ ਕਈ ਰਿਸ਼ਤੇਦਾਰ ਉਸ ਦਿਨ ਹੀ ਵਾਪਸ ਜਾ ਰਹੇ ਸੀ। ਮਿੰਦੋ ਭਾਜੀ ਵੰਡ ਰਹੀ ਸੀ। ਮਿੰਦੋ ਕੈਲੇ ਨੂੰ ਪੁੱਛਦੀ, ਕੈਲੇ ਤੇਰਾ ਚਾਚਾ ਸਹੁਰਾ ਵੀ ਆਇਆ ਸੀ ਵਿਆਹ, ਉਹ ਨਹੀਂ ਦਿਖਦਾ? ਉਹਨੂੰ ਵੀ ਇਹੋ ਭਾਜੀ ਫੜਾਉਣੀ ਸੀ। ਕੈਲਾ ਕਹਿੰਦਾ, ਪਤਾ ਨਹੀਂ ਮੈਨੂੰ, ਚਲੇ ਗਿਆ ਹੋਣਾ, ਆ ਜਾ ਉਹਨਾਂ ਦੀ ਕੁੜੀ ਨੂੰ ਪੁੱਛ, ਮੈਨੂੰ ਕਿਹੜਾ ਮਿਲ ਕੇ ਗਿਆ। ਬੀਰੋ ਨੇ ਕੱਪੜੇ ਬਦਲੇ ਤੇ ਦੀਪੋ ਨੇ ਮਿੰਦੋ ਨੂੰ ਆਵਾਜ਼ ਲਗਾਈ, ਬੇਬੇ ਗੱਲ ਸੁਣੀ। ਜਿੰਦਰ ਦੀ ਨਿਗਾਹ ਇਹਨਾਂ ਵਿੱਚ ਹੀ ਸੀ ਕਿ ਕੀ ਕਰਦੀਆਂ। ਬੀਰੋ ਨੇ ਆਪਣਾ ਸੋਨੇ ਦਾ ਹਾਰ ਮਿੰਦੋ ਨੂੰ ਸੰਭਾਲ ਦਿੱਤਾ ਤੇ ਗਹਿਣੇ, ਜਿਹੜੇ ਗਹਿਣੇ ਮਿੰਦੋ ਹੁਣਾਂ ਨੇ ਪਾਏ ਸੀ, ਉਹ ਵੀ ਬੀਰੋ ਆਖਦੀ, ਬੇਬੇ ਤੁਸੀਂ ਆਪਣੇ ਕੋਲ ਹੀ ਸੰਭਾਲ ਲਵੋ। ਮਿੰਦੋ ਕਹਿੰਦੀ, ਚੱਲ ਚੰਗਾ, ਮੈਂ ਸੰਦੂਕ ਵਿੱਚ ਹੀ ਰੱਖ ਦਿੰਦੀ ਆਂ ਸਾਂਭ ਕੇ, ਜਦੋਂ ਪਾਉਣੇ ਹੋਏ ਤੇ ਦੱਸ ਦਿਓ। ਜਿੰਦਰ ਨੇ ਮਿੰਦੋ ਤੋਂ ਨਿਗਾਹ ਰੱਖੀ ਅਤੇ ਮਿੰਦੋ ਸੰਦੂਕ ਵਿੱਚ ਇੱਕ ਸਾਈਡ ਤੇ ਬਣੇ ਚੋਰਖਾਨੇ ਵਿੱਚ ਗਹਿਣੇ ਰੱਖਣ ਲੱਗੀ ਤੇ ਇੰਨੇ ਨੂੰ ਲਾਡੀ ਦੇ ਰੋਣ ਦੀ ਆਵਾਜ਼ ਸੁਣੀ। ਕੈਲਾ ਮਿੰਦੋ ਨੂੰ ਆਵਾਜ਼ ਲਗਾ ਰਿਹਾ ਸੀ, ਬੇਬੇ ਆ ਕੇ ਦੇਖੀਂ ਇਹਨੂੰ। ਮਿੰਦੋ ਨੇ ਗਹਿਣਿਆਂ ਵਾਲੀ ਪੋਟਲੀ ਸੰਦੂਕ ਵਿੱਚ ਕੱਪੜਿਆਂ ਦੇ ਪਿੱਛੇ ਲੁਕੋ ਦਿੱਤੀ। ਮਿੰਦੋ ਲਾਡੀ ਨੂੰ ਚੁੱਕ ਆਖਦੀ, ਇਹਨੂੰ ਤੇ ਤਾਪ ਜਿਹਾ ਲੱਗਦਾ। ਕੈਲਾ ਕਹਿੰਦਾ, ਹਾਂ ਮੈਨੂੰ ਵੀ ਲੱਗਦਾ, ਉਂਝ ਇੰਨਾ ਨਹੀਂ ਰੋਂਦੀ ਇਹੋ। ਕੈਲਾ ਕਹਿੰਦਾ, ਮੈਂ ਡਾਕਟਰ ਤੋਂ ਦਵਾਈ ਲੈ ਕੇ ਆਉਂਦਾ। ਮਿੰਦੋ ਕਹਿੰਦੀ, ਨਹੀਂ, ਤੇ ਜੈਲੇ ਨੂੰ ਆਖਦੀ ਆ, ਸਕੂਟਰ ਤੇ ਲੈ ਚੱਲੋ, ਨਾਲ ਦੀਪੋ ਚਲੇ ਜਾਂਦੀ ਆ। ਕੈਲਾ ਕਹਿੰਦਾ, ਕੋਈ ਨਾ ਬੇਬੇ, ਮੈਂ ਡਾਕਟਰ ਨੂੰ ਦੱਸ ਕੇ ਦਵਾਈ ਲੈ ਕੇ ਆ ਜਾਣਾ, ਸਾਈਕਲ ਤੇ ਚਲੇ ਜਾਂਦਾ। ਜਿੰਦਰ ਨੂੰ ਇੱਧਰ ਉੱਧਰ ਘੁੰਮਦੀ ਦੇਖ ਮਿੰਦੋ ਆਖਦੀ, ਦੇਖ ਕਿੱਦਾਂ ਪ੍ਰਾਹੁਣਿਆਂ ਵਾਂਗ ਘੁੰਮਦੀ ਆ, ਸੌ ਕੰਮ ਧੰਦਾ ਕੋਈ ਹੱਥ ਹੀ ਲਾ ਲੈ, ਤੇਰੀ ਮਾਂ ਹੀ ਆ ਜਾਂਦੀ ਵਿਆਹ, ਉਹੀ ਦੋ ਦਿਨ ਨਿਆਣਾ ਸਾਂਭ ਲੈਂਦੀ, ਉਹ ਵੀ ਘੁੰਮਣ ਜੋਗੀ ਐ, ਕੰਮ ਉਹ ਵੀ ਨਹੀਂ ਕਰਕੇ ਰਾਜੀ, ਸਾਨੂੰ ਕੰਮ ਧੰਦਾ ਵੀ ਕਰਨਾ ਪੈਂਦਾ ਤੇ ਨਿਆਣੇ ਦਾ ਖਿਆਲ ਵੀ ਰੱਖਣਾ ਪੈਂਦਾ। ਬੀਰੋ ਦੀਪੋ ਦੇ ਕਮਰੇ ਵਿੱਚ ਹੀ ਸੀ ਤੇ ਸਭ ਕੁੜੀਆਂ ਬੁੜੀਆਂ ਉੱਥੇ ਹੀ ਬੈਠੀਆਂ ਗੱਲਾਂ ਕਰ ਰਹੀਆਂ ਸੀ। ਜੈਲਾ ਰਸੋਈ ਦੇ ਨਾਲ ਬਣੇ ਇੱਕ ਛੋਟੇ ਜਿਹੇ ਕਮਰੇ ਵਿੱਚ ਪ੍ਰਾਹੁਣਿਆਂ ਨਾਲ ਬੈਠਾ ਸੀ ਤੇ ਭਾਗ ਸਿੰਘ ਵੀ ਉੱਥੇ ਹੀ ਸੀ। ਜਿੰਦਰ ਨੇ ਦੇਖਿਆ ਕਿ ਜੈਲੇ ਦੇ ਕਮਰੇ ਵਿੱਚ ਕੋਈ ਨਹੀਂ, ਉਹ ਚੁੱਪ ਚਪੀਤੇ ਅੰਦਰ ਵੜ ਗਈ। ਉਹਨੇ ਕੰਧ ਵਿੱਚ ਬਣੀ ਲੱਕੜ ਦੀ ਅਲਮਾਰੀ ਖੋਲ੍ਹੀ ਤੇ ਕੱਪੜੇ ਚੁੱਕ-ਚੁੱਕ ਦੇਖਣ ਲੱਗੀ। ਉਹਦੇ ਹੱਥ ਕੁਝ ਪੈਸੇ ਲੱਗੇ। ਇੰਨੇ ਨੂੰ ਕਿਸੇ ਦੇ ਪੈਰਾਂ ਦੀ ਆਵਾਜ਼ ਆਈ ਤੇ ਉਹ ਪੈਸੇ ਉੱਥੇ ਹੀ ਰੱਖ ਕੇ ਅਲਮਾਰੀ ਬੰਦ ਕਰਨ ਲੱਗ ਪਈ। ਇੰਨੇ ਨੂੰ ਜੈਲਾ ਆ ਗਿਆ ਅੰਦਰ। ਜੈਲਾ ਕਹਿੰਦਾ, ਇੱਥੇ ਕੋਈ ਕੰਮ ਸੀ? ਜਿੰਦਰ ਕਹਿੰਦੀ, ਨਹੀਂ, ਮੈਂ ਤੇ ਬਿਸਤਰੇ ਤੇ ਵਿਛਾਉਣ ਨੂੰ ਨਵੀਂ ਚਾਦਰ ਲੱਭਦੀ ਪਈ ਸੀ, ਮੈਂ ਸੋਚਿਆ ਸ਼ਾਇਦ ਇੱਥੇ ਅਲਮਾਰੀ ਵਿੱਚ ਹੀ ਰੱਖੀ ਹੋਣੀ ਆ। ਜੈਲਾ ਕਹਿੰਦਾ, ਇੱਥੇ ਕੋਈ ਚਾਦਰ ਨਹੀਂ ਆ, ਬੇਬੇ ਨੇ ਸਭ ਆਪਣੇ ਕਮਰੇ ਵਿੱਚ ਰੱਖਿਆ, ਉੱਥੇ ਹੀ ਦੇਖ ਜਾ ਕੇ। ਜਿੰਦਰ ਬਾਹਰ ਆ ਗਈ ਤੇ ਆਖਦੀ, ਹਾਏ, ਇਹੋ ਆਦਮੀ ਬਹੁਤ ਤੇਜ਼ ਹੈ ਇੱਕ ਤੇ। ਜੈਲਾ ਸੋਚਣ ਲੱਗਾ, ਇਹੋ ਤੇ ਕੰਮ ਨੂੰ ਕਦੇ ਹੱਥ ਨਹੀਂ ਲਗਾਉਂਦੀ ਤੇ ਹੁਣ ਕਿੱਦਾਂ ਚਾਦਰ ਲੱਭਣ ਲੱਗ ਪਈ, ਕੋਈ ਗੱਲ ਤੇ ਜ਼ਰੂਰ ਹੈ। ਜੈਲੇ ਨੇ ਆਪਣੀ ਅਲਮਾਰੀ ਖੋਲ੍ਹੀ ਤੇ ਦੇਖਿਆ ਪੈਸੇ ਤੇ ਪੂਰੇ ਆ, ਪਰ ਫਰੋਲਾ ਫਰਾਲੀ ਜ਼ਰੂਰ ਕੀਤੀ ਹੋਈ ਹੈ। ਉਹਨੇ ਸਾਰੇ ਪੈਸੇ ਆਪਣੀ ਜੇਬ ਵਿੱਚ ਪਾਏ ਤੇ ਸੋਚਦਾ ਕਿ ਉਹ ਛੋਟੂ ਆਖਦਾ ਸੀ ਮੈਨੂੰ ਦੇਖਣਾ ਚਾਹੀਦਾ ਚੱਲ ਕੇ ਕੀ ਉਹ ਕੌਣ ਆ। ਜਿੰਦਰ ਸੋਚਦੀ ਕਿ ਇਸ ਤੋਂ ਪਹਿਲਾਂ ਇਹੋ ਜੈਲੇ ਨੂੰ ਮੇਰੇ ਤੇ ਸ਼ੱਕ ਹੋ ਜਾਵੇ, ਮੈਨੂੰ ਆਪਣਾ ਕੰਮ ਕਰ ਲੈਣਾ ਚਾਹੀਦਾ। ਛੋਟੂ ਧਾਰਾਂ ਕੱਢ ਕੇ ਘਰੇ ਆ ਗਿਆ ਤੇ ਜੈਲਾ ਪੁੱਛਦਾ, ਛੋਟੂ ਉਹ ਮੁੰਡਾ ਕਿੱਥੇ ਆ ਜਿਹੜਾ ਤੂੰ ਆਖਦਾ ਸੀ? ਛੋਟੂ ਕਹਿੰਦਾ, ਸਕੂਟਰ 'ਤੇ ਗੇੜੇ ਲਗਾ ਰਹਾ ਹੈ ਇੱਧਰ ਉੱਧਰ, ਦੇਖ ਲਓ ਬਾਹਰ ਜਾ ਕੇ। ਹੁਣ ਕੰਡਕਟਰ ਨੇ ਆਪਣੇ ਕਿਸੇ ਯਾਰ ਦੋਸਤ ਨੂੰ ਭੇਜਿਆ ਸੀ ਕਿਉਂਕਿ ਉਹਨੂੰ ਆਪ ਨੂੰ ਤੇ ਸਭ ਪਹਿਚਾਣਦੇ ਸੀ। ਇਹੋ ਸਾਰਾ ਕੁਝ ਜਿੰਦਰ 2 ਦਿਨ ਪੇਕੇ ਗਈ ਕੰਡਕਟਰ ਨੂੰ ਸਮਝਾ ਆਈ ਸੀ ਤੇ ਉਹਨੂੰ ਆਖ ਆਈ ਸੀ ਕਿ ਵਿਆਹ ਵਾਲੇ ਦਿਨ ਸ਼ਾਮ ਨੂੰ ਭੇਜੇ। ਜੈਲਾ ਬਾਹਰ ਥੋੜ੍ਹੀ ਦੇਰ ਰੁਕਿਆ, ਕੋਈ ਨਾ ਆਇਆ। ਉਹ ਅੰਦਰ ਆ ਗਿਆ। ਕੈਲਾ ਵੀ ਦਵਾਈ ਲੈ ਕੇ ਆ ਗਿਆ ਸੀ। ਮਿੰਦੋ ਦੀਪੋ ਨੂੰ ਆਖਦੀ, ਤੂੰ ਚੱਲ ਕੇ ਰੋਟੀ ਪਾਣੀ ਦੇਖ, ਘਰੇ ਕੰਮ ਕਰਨ ਨੂੰ 2 ਬੁੜੀਆਂ ਲਗਾਈਆਂ ਸੀ ਉਂਝ। ਉਹ ਦੋਨੋਂ ਫੁਲਕੇ ਲਾਹ ਰਹੀਆਂ ਸੀ ਤੇ ਦੀਪੋ ਨੂੰ ਆਖਦੀਆਂ, ਅੱਜ ਛੋਟੀ ਨੂੰ ਕੀ ਹੋਇਆ, ਅੱਗੇ ਪਿੱਛੇ ਤੇ ਬੜੀ ਟੌਰ ਹੁੰਦੀ, ਹੁਣ ਤੇ ਬੜਾ ਮੂੰਹ ਸਿਰ ਲਪੇਟਿਆ ਸੀ ਸ਼ਾਲ ਨਾਲ। ਦੀਪੋ ਕਹਿੰਦੀ, ਛੱਡੋ ਚਾਚੀ ਉਹਨੂੰ, ਉਹਦਾ ਨਹੀਂ ਪਤਾ ਲੱਗਦਾ। ਸਭ ਨੇ ਰੋਟੀ ਖਾਧੀ ਤੇ ਮਿੰਦੋ ਆਖਦੀ, ਜਿੰਦਰ ਅੰਦਰ ਕੀ ਕਰੀ ਜਾਂਦੀ ਆ? ਕੈਲਾ ਕਹਿੰਦਾ, ਉਹ ਤੇ ਅੰਦਰ ਨਹੀਂ ਆ। ਮਿੰਦੋ ਕਹਿੰਦੀ, ਫਿਰ ਗਈ ਕਿੱਥੇ, ਸਾਡੇ ਵੱਲ ਤਾਂ ਵੀ ਨਹੀਂ। ਤੇ ਦੀਪੋ ਕਹਿੰਦੀ, ਉਹ ਕੰਮ ਵਾਲੀਆਂ ਤੇ ਆਖਦੀਆਂ ਸੀ ਕਿ ਅੱਜ ਬੜਾ ਮੂੰਹ ਸਿਰ ਲਪੇਟੀ ਫਿਰਦੀ ਸੀ ਕਿਤੇ ਕਿਸੇ ਨਾਲ। ਮਿੰਦੋ ਕਹਿੰਦੀ, ਨਹੀਂ ਉਹ ਛੋਟੂ ਵੀ ਤੇ ਕਹਿੰਦਾ ਸੀ ਕੋਈ ਮੁੰਡਾ ਘੁੰਮਦਾ ਬਾਹਰ। ਜਾ ਦੀਪੋ ਜੈਲੇ ਨੂੰ ਬੁਲਾ ਤੇ ਬਹੁਤਾ ਰੌਲਾ ਨਾ ਪਾਇਓ। ਜੈਲਾ ਕਹਿੰਦਾ, ਨਹੀਂ ਨਹੀਂ ਆ, ਮਤਲਬ ਉਹ ਮੇਰੀ ਅਲਮਾਰੀ ਫਰੋਲਦੀ ਸੀ, ਮੈਂ ਚਲਾ ਗਿਆ ਉੱਤੋਂ, ਫਿਰ ਬਹਾਨੇ ਲਗਾਉਣ ਲੱਗੀ, ਬੇਬੇ ਤੂੰ ਬਾਕੀ ਸਮਾਨ ਦੇਖ ਜਾ ਕੇ, ਜਿੱਦਾਂ ਕਿ ਗਹਿਣੇ। ਮਿੰਦੋ ਨੇ ਸੰਦੂਕ ਦੇਖਿਆ, ਉੱਥੇ ਗਹਿਣੇ ਨਹੀਂ ਸੀ। ਮਿੰਦੋ ਬਾਹਰ ਆ ਕੇ ਆਖਦੀ, ਬੇ ਲੁੱਟੇ ਗਏ ਜੈਲਿਆ। ਇੰਨਾ ਆਖ ਮਿੰਦੋ ਤਾੜ ਦੇਣੀ ਮੰਜੇ ਤੇ ਡਿੱਗ ਪਈ।
ਮਿੰਦੋ ਨੂੰ ਮੰਜੇ ਤੇ ਡਿੱਗੀ ਹੋਈ ਦੇਖ ਸਭ ਇਕੱਠੇ ਹੋ ਗਏ। ਜੈਲਾ ਡਾਕਟਰ ਨੂੰ ਲੈਣ ਲਈ ਚਲਾ ਗਿਆ ਤੇ ਦੀਪੋ ਮਿੰਦੋ ਦੇ ਮੂੰਹ ਤੇ ਪਾਣੀ ਦੇ ਛਿੱਟੇ ਮਾਰਨ ਲੱਗੀ। ਹਰ ਕੋਈ ਕੈਲੇ ਨੂੰ ਪੁੱਛ ਰਿਹਾ ਸੀ ਕਿ ਕੀ ਗੱਲ ਹੋਈ, ਕੀ ਕੋਈ ਗੱਲ ਹੋਈ? ਪਰ ਕੈਲਾ ਚੁੱਪ ਕੀਤਾ ਹੋਇਆ ਸੀ ਤੇ ਰੋਂਦੀ ਹੋਈ ਆਪਣੀ ਧੀ ਲਾਡੀ ਨੂੰ ਚੁੱਕ ਕੇ ਖੜਾ ਸੀ। ਭਾਗ ਸਿੰਘ ਨੇ ਪੁੱਛਿਆ, ਦੀਪੋ ਗੱਲ ਕੀ ਹੋਈ, ਦੱਸ ਤੇ ਸਹੀ। ਦੀਪੋ ਕਹਿੰਦੀ, ਬਾਪੂ ਜੀ ਡਾਕਟਰ ਨੂੰ ਆ ਲੈਣ ਦਿਓ, ਫਿਰ ਗੱਲ ਕਰਦੇ ਆਂ। ਦੀਪੋ ਨੂੰ ਸਮਝ ਨਹੀਂ ਆ ਰਿਹਾ ਲੋਕਾਂ ਦੇ ਰਿਸ਼ਤੇਦਾਰਾਂ ਦੇ ਸਾਹਮਣੇ ਕੀ ਆਖੇ। ਨਵੀਂ ਵਿਆਹੀ ਬੀਰੋ ਵੀ ਪਿੱਛੇ ਦਰਵਾਜ਼ਾ ਫੜ ਕੇ ਖੜੀ ਸੀ। ਬੀਰੋ ਮਨੋ ਮਨ ਆਖ ਰਹੀ ਸੀ ਕਿ ਰੱਬਾ ਬੇਬੇ ਠੀਕ ਹੋ ਜਾਵੇ, ਨਹੀਂ ਤੇ ਲੋਕਾਂ ਮੈਨੂੰ ਹੀ ਅਵਾ ਤਵਾ ਬੋਲਣਾ ਕਿ ਇਹਦੇ ਆਉਣ ਤੇ ਹੀ ਐਦਾਂ ਹੋਇਆ। ਇੰਨੇ ਨੂੰ ਜੈਲਾ ਡਾਕਟਰ ਨੂੰ ਲੈ ਕੇ ਆਇਆ। ਉਹਨੇ ਮਿੰਦੋ ਨੂੰ ਚੈੱਕ ਕੀਤਾ ਤੇ ਮੂੰਹ ਵਿੱਚ ਦਵਾਈ ਪਾਈ। ਮਿੰਦੋ ਹੁਣ ਥੋੜੀ ਸੁਰਤ ਕਰਨ ਲੱਗੀ ਤੇ ਆਖਦੀ, ਹਾਏ ਲੁੱਟੇ ਗਏ ਅਸੀਂ। ਡਾਕਟਰ ਕਹਿੰਦਾ, ਇਹਨਾਂ ਨੂੰ ਕੋਈ ਸਦਮਾ ਹੀ ਲੱਗਾ ਕਿਸੇ ਚੀਜ਼ ਦਾ, ਇਹਨਾਂ ਨੂੰ ਆਰਾਮ ਕਰਨ ਦਿਓ, ਮੈਂ ਦਵਾਈ ਦੇ ਦਿੱਤੀ ਆ। ਭਾਗ ਸਿੰਘ ਕਹਿੰਦਾ, ਇਹਨੂੰ ਕਾਹਦਾ ਸਦਮਾ ਲੱਗ ਗਿਆ ਭਲਾ? ਜੈਲਾ ਡਾਕਟਰ ਨੂੰ ਛੱਡਣ ਚੱਲਾ ਤੇ ਦੀਪੋ ਆਖਦੀ, ਪਾਜੀ ਡਾਕਟਰ ਹੁਣਾਂ ਨੂੰ ਇੱਥੇ ਹੀ ਰੋਕ ਲਓ ਅਜੇ। ਦੀਪੋ ਕਹਿੰਦੀ, ਬਾਪੂ ਨੂੰ ਵੀ ਦੱਸ ਦਿਓ ਗੱਲ ਸਾਰੀ, ਫਿਰ ਉਹ ਨਾ ਡਿੱਗ ਪੈਣ ਕਿਤੇ, ਵਾਰ-ਵਾਰ ਡਾਕਟਰ ਨੂੰ ਹੀ ਲੈਣ ਜਾਉਂਗੇ। ਜੈਲੇ ਨੇ ਭਾਗ ਸਿੰਘ ਨੂੰ ਇੱਕ ਪਾਸੇ ਲਿਜਾ ਕੇ ਗੱਲ ਦੱਸ ਦਿੱਤੀ ਕਿ ਜਿੰਦਰ ਚਲੇ ਗਈ ਆ ਘਰੋਂ ਕਿਸੇ ਨਾਲ। ਭਾਗ ਸਿੰਘ ਕਹਿੰਦਾ, ਐਦਾਂ ਕਿੱਦਾਂ ਚਲੇ ਗਈ? ਇੰਨੇ ਜਾਣੇ ਘਰ ਬੈਠੇ ਹੋਏ ਆ, ਉਹਨੂੰ ਕਿਸੇ ਦਾ ਵੀ ਡਰ ਨਹੀਂ ਆਇਆ? ਇੱਧਰ ਉੱਧਰ ਦੇਖੋ, ਇੱਥੇ ਹੀ ਕਿਤੇ ਹੋਣੀ ਆ। ਜੈਲਾ ਕਹਿੰਦਾ, ਗਹਿਣੇ ਵੀ ਨਹੀਂ ਹਨ, ਸਾਰੇ ਹੀ ਲੈ ਗਈ ਏ ਆ ਬੇਬੇ, ਤਾਂ ਹੀ ਡਿੱਗਿਆ ਸਦਮੇ ਨਾਲ। ਭਾਗ ਸਿੰਘ ਕਹਿੰਦਾ, ਇੰਨੇ ਜਾਣੇ ਵਿਆਹ ਆਏ ਹੋਏ ਆ, ਸਾਰੇ ਲੱਭੋ ਉਹਨੂੰ, ਕਿੱਧਰ ਗਈ ਆ, ਕਿਹਦੇ ਨਾਲ ਗਈ ਆ? ਵੀਰੋ ਨੂੰ ਕੁਝ ਵੀ ਸਮਝ ਨਹੀਂ ਸੀ ਆ ਰਿਹਾ ਕਿ ਗੱਲ ਕੀ ਹੋਈ ਆ। ਭਾਗ ਸਿੰਘ ਦੇ ਉੱਚੀ ਬੋਲਣ ਤੇ ਬਾਕੀ ਸਭ ਨੂੰ ਪਤਾ ਚੱਲ ਗਿਆ ਤੇ ਕਈਆਂ ਪਿੰਡ ਵਾਲਿਆਂ ਅੰਦਾਜ਼ਾ ਵੀ ਲਗਾ ਲਿਆ ਸੀ। ਜੈਲੇ ਨੇ ਆਪਣੇ ਦੋ ਕੁ ਯਾਰ ਦੋਸਤਾਂ ਜਿਨ੍ਹਾਂ ਕੋਲ ਸਕੂਟਰ ਸੀ ਉਹਨਾਂ ਨੂੰ ਕਿਹਾ ਕਿ ਚਲੋ ਆਲੇ ਦੁਆਲੇ ਦੇਖਦੇ ਹਾਂ ਸਾਰੇ। ਇੱਕ ਜਣੇ ਨੂੰ ਕਿਹਾ, ਤੂੰ ਡਾਕਟਰ ਨੂੰ ਛੱਡ ਆ। ਕੈਲਾ ਜੈਲੇ ਨੂੰ ਆਖਦਾ, ਜੈਲੇ ਭਰਾ ਰਹਿਣ ਦਿਓ, ਏਦਾਂ ਦੀ ਜਨਾਨੀ ਹੁਣ ਘਰ ਲਿਆ ਕੇ ਕੀ ਕਰਨੀ ਆ, ਜਿਹਨੂੰ ਅਸੀਂ ਘਰ ਦੀ ਇੱਜ਼ਤ ਦਾ ਵੀ ਖਿਆਲ ਨਹੀਂ ਆ। ਭਾਗ ਸਿੰਘ ਕਹਿੰਦਾ, ਪਰ ਇੰਨੇ ਗਹਿਣੇ ਵੀ ਤੇ ਲੈ ਕੇ ਗਈ ਆ, ਨਾਲ ਹੀ ਸਾਡੀ ਜਿਹੜੀ ਬੇਇੱਜ਼ਤੀ ਹੋਈ ਆ ਉਹ। ਬੀਰੋ ਮਿੰਦੋ ਕੋਲ ਬੈਠੀ ਸੀ। ਮਿੰਦੋ ਨੇ ਅੱਖਾਂ ਖੋਲ੍ਹੀਆਂ ਤੇ ਬੀਰੋ ਨੂੰ ਆਖਦੀ, ਧੀਏ ਮਾਫ਼ ਕਰੀਂ, ਉਹ ਜਿੰਦਰ ਤੇਰੇ ਸਾਰੇ ਗਹਿਣੇ ਲੈ ਕੇ ਕਿਤੇ ਚਲੇ ਗਈ। ਬੀਰੋ ਕਹਿੰਦੀ, ਗਹਿਣੇ ਲੈ ਕੇ ਕਿੱਥੇ ਚਲੀ ਗਈ ਉਹ? ਅਜੇ 2 ਘੰਟੇ ਵੀ ਨਹੀਂ ਹੋਏ, ਗਹਿਣੇ ਚੋਰੀ ਹੋ ਗਏ। ਉਹ ਜੈਲੇ ਨੂੰ ਆਖਦੇ, ਅਸੀਂ ਚੱਲਦੇ ਹਾਂ ਨਾਲ, ਦੱਸੋ ਕਿੱਥੇ ਚੱਲਣਾ?
ਜੈਲੇ ਨੇ ਉਹਨਾਂ ਅੱਗੇ ਹੱਥ ਜੋੜੇ ਤੇ ਆਖਦਾ, ਗਹਿਣਿਆਂ ਦੀ ਜ਼ਿੰਮੇਵਾਰੀ ਮੇਰੀ ਰਹੀ, ਮੈਂ ਕਿਸੇ ਵੀ ਤਰ੍ਹਾਂ ਇਹਨੂੰ ਗਹਿਣੇ ਲਿਆ ਦੇਵਾਂਗਾ। ਹੁਣ ਨਹੀਂ ਪਤਾ ਚੱਲਣਾ ਕਿ ਉਹ ਕਿੱਧਰ ਗਈ ਹੋਵੇਗੀ। ਕੱਲ੍ਹ ਪੰਚਾਇਤ ਲੈ ਕੇ ਉਹਦੇ ਪੇਕੇ ਚੱਲਦੇ ਆਂ। ਬੰਤੀ ਤਾਈ ਪਹਿਲਾਂ ਆਪਣੇ ਘਰ ਵੱਲ ਗਈ ਸੀ, ਦਾਲ ਸਬਜ਼ੀ ਇਕੱਠੀ ਕਰ ਲਈ ਰੱਖਣ ਲਈ, ਉਹ ਵੀ ਆ ਪਹੁੰਚੀ। ਬੰਤੀ ਕਹਿੰਦੀ, ਇੱਥੇ ਤੇ ਬੜਾ ਮੇਲਾ ਲੱਗਾ, ਕੀ ਹੋਇਆ ਭਲਾ? ਇਕੱਠੀਆਂ ਹੋਈਆਂ ਬੁੜੀਆਂ ਤੇ ਬੰਤੀ ਨੇ ਖਬਰ ਲਈ ਤੇ ਆਖਦੀ, ਅੱਛਾ, ਉਹ ਪੀਲੇ ਜਿਹੇ ਸਕੂਟਰ ਤੇ ਜਿਹੜਾ ਮੁੰਡਾ ਘੁੰਮਦਾ ਫਿਰਦਾ ਸੀ, ਉਹਦੇ ਨਾਲ ਗਈ ਹੋਣੀ ਆ। ਮਿੰਦੋ ਲੰਮੀ ਪਈ ਹੀ ਬੋਲੀ, ਤਾਈ ਤੈਨੂੰ ਐਨੀ ਖਬਰ ਹੁੰਦੀ ਸਾਨੂੰ ਪਹਿਲਾਂ ਕਿਉਂ ਨਹੀਂ ਦੱਸਿਆ? ਬੰਤੀ ਕਹਿੰਦੀ, ਮੈਨੂੰ ਕੀ ਪਤਾ ਸੀ ਭਲਾ ਜਿੰਦਰ ਨੇ ਉਹਦੇ ਨਾਲ ਨਿਕਲ ਜਾਣਾ। ਛੋਟੂ ਕਹਿੰਦਾ, ਮੈਨੇ ਤੋ ਬੋਲਾ ਥਾ ਬੀਬੀ ਜੀ, ਮੇਰੀ ਬਾਤ ਤੋ ਆਪ ਸੁਨਤੇ ਨਹੀਂ। ਮਿੰਦੋ ਕਹਿੰਦੀ, ਹਾਏ ਇਹੋ ਤੇ ਗਲਤੀ ਹੋ ਗਈ, ਹੁਣ ਕਿੱਥੋਂ ਲਿਆ ਕੇ ਦੇਵਾਂਗੇ ਨਵੀਂ ਵਿਆਹੀ ਨੂੰ ਗਹਿਣੇ? ਬੀਰੋ ਕਹਿੰਦੀ, ਕੋਈ ਨਾ ਬੇਬੇ, ਤੁਸੀਂ ਆਰਾਮ ਕਰੋ, ਗਹਿਣਿਆਂ ਦਾ ਫਿਕਰ ਨਾ ਕਰੋ। ਬੰਤੀ ਕਹਿੰਦੀ, ਮਿੰਦੋ ਚੱਲ ਗੇਜੋ ਵਿਚੋਲਣ ਦੇ ਘਰ ਚੱਲਦੇ ਆਂ ਇਕੱਠੇ ਹੋ ਕੇ ਸਾਰੇ। ਦੀਪੋ ਕਹਿੰਦੀ, ਕੋਈ ਫਾਇਦਾ ਨਹੀਂ ਆ, ਬੇਬੇ ਤੇ ਠੀਕ ਨਹੀਂ ਆ, ਉਂਝ ਵੀ ਚਾਚੀ ਨੇ ਤੇ ਖੁਸ਼ ਹੀ ਹੋਣਾ। ਇਹੋ ਗੱਲ ਸੁਣ ਸਾਰੇ ਪਿੰਡ ਵਿੱਚ ਗੱਲ ਫੈਲ ਗਈ ਕਿ ਕੈਲੇ ਦੀ ਵਹੁਟੀ ਕਿਸੇ ਮੁੰਡੇ ਨਾਲ ਨਵੀਂ ਵਹੁਟੀ ਦੇ ਗਹਿਣੇ ਲੈ ਕੇ ਨਿਕਲ ਗਈ। ਸਭ ਲੋਕ ਗੱਲਬਾਤ ਕਰ ਆਪਣੇ ਆਪਣੇ ਘਰਾਂ ਨੂੰ ਚਲੇ ਗਏ, ਪਰ ਕੁਝ ਕਰਮੇ ਤੇ ਗੇਜੇ ਵਰਗੇ ਬਹੁਤ ਖੁਸ਼ ਸਨ। ਚੰਗੀ ਬੇਇੱਜ਼ਤੀ ਹੋਈ ਹੈ ਇਹਨਾਂ ਦੀ, ਉਹ ਵੀ ਜੈਲੇ ਦੇ ਵਿਆਹ ਵਾਲੇ ਦਿਨ। ਉਹਦੇ ਸਹੁਰੇ ਵੀ ਹੁਣ ਗੱਲ ਫੈਲ ਜਾਵੇਗੀ। ਉਹ ਰਾਤ ਕਿਸੇ ਦੇ ਰੋਟੀ ਨਾ ਲੰਘੀ, ਸਾਰੀ ਰਾਤ ਸਲਾਹਾਂ ਵਿੱਚ ਲੰਘ ਗਈ ਕਿ ਹੁਣ ਕੀ ਕੀਤਾ ਜਾਵੇ। ਕੈਲੇ ਨੂੰ ਇਕੱਲੇ ਬੈਠ ਦੇਖ ਦੀਪੋ ਆਖਦੀ, ਭਰਾ ਇੱਕ ਗੱਲ ਆਖਾਂ? ਕੈਲਾ ਕਹਿੰਦਾ, ਹਾਂ। ਦੀਪੋ ਕਹਿੰਦੀ, ਚੰਗਾ ਹੋਇਆ ਚਲੇ ਗਈ ਆ, ਹੁਣ ਪੰਚਾਇਤ ਲਿਜਾ ਕੇ ਉਹਦੇ ਪੇਕੇ ਗੱਲ ਕਰ ਛੱਡ ਛਡਾ ਕਰੋ ਤੁਸੀਂ। ਕੈਲਾ ਕਹਿੰਦਾ, ਉਹਦੇ ਜਾਣ ਦਾ ਤੇ ਮੈਨੂੰ ਪੂਰਾ ਦੁੱਖ ਨਹੀਂ ਹੈ, ਗੱਲ ਤੇ ਸਾਰੀ ਮੇਰੀ ਧੀ ਦੀ ਹੈ। ਦੀਪੋ ਕਹਿੰਦੀ, ਇਹਨੂੰ ਪਹਿਲਾਂ ਵੀ ਅਸੀਂ ਹੀ ਦੇਖਦੇ ਸੀ ਤੇ ਅੱਗੇ ਵੀ ਅਸੀਂ ਹੀ ਦੇਖਾਂਗੇ, ਅਸੀਂ ਆਪੇ ਪਾਲ ਲੈਣੀ ਆ ਲਾਡੀ। ਕੈਲਾ ਕਹਿੰਦਾ, ਪਰ ਵੱਡੀ ਹੋਈ ਨੂੰ ਲੋਕੀ ਵੱਧ ਚੱਲਣ ਦੀ ਧੀ। ਐਨਾ ਆਖ ਕੈਲਾ ਰੋਣ ਲੱਗ ਪਿਆ। ਦੀਪੋ ਕਹਿੰਦੀ, ਚੁੱਪ ਕਰ ਭਰਾ, ਕੋਈ ਨਹੀਂ ਕੁਝ ਨਹੀਂ ਆਖੇਗਾ ਇਹਨੂੰ। ਉਸ ਦਿਨ ਜਿੰਦਰ ਕੰਡਕਟਰ ਦੇ ਦੋਸਤ ਨਾਲ ਗਹਿਣੇ ਲੈ ਕੇ ਚਲੇ ਗਈ ਤੇ ਉਹ ਮੁੰਡਾ ਜਿੰਦਰ ਨੂੰ ਕੰਡਕਟਰ ਦੇ ਦੱਸੇ ਟਿਕਾਣੇ ਤੇ ਲੈ ਗਿਆ। ਖੇਤਾਂ ਦੇ ਵਿੱਚ ਇੱਕ ਪੁਰਾਣਾ ਜਿਹਾ ਘਰ ਸੀ ਜਿੱਥੇ ਉਹਨਾਂ ਰਾਤ ਰੁਕਣਾ ਸੀ ਤੇ ਸਵੇਰ ਨੂੰ ਪਹਾੜਾਂ ਵੱਲ ਕਿਤੇ ਦੂਰ ਨਿਕਲ ਜਾਣਾ ਸੀ। ਕੰਡਕਟਰ ਜਿੰਦਰ ਨੂੰ ਆਖਦਾ, ਕਿੰਨੇ ਕੁ ਗਹਿਣੇ ਲਿਆਈ ਆ? ਜਿੰਦਰ ਕਹਿੰਦੀ, ਗਹਿਣੇ ਤੇ ਬਥੇਰੇ ਆ, ਪਰ ਪੈਸਾ ਕੋਈ ਨਹੀਂ ਹੱਥ ਲੱਗਾ ਮੇਰੇ, ਉਹ ਆਦਮੀ ਹੀ ਇੰਨਾ ਚਲਾਕ ਆ। ਕੰਡਕਟਰ ਕਹਿੰਦਾ, ਫਿਰ ਇੰਨੀ ਕਾਹਲੀ ਕਰਨ ਦੀ ਕੀ ਲੋੜ ਸੀ ਤੈਨੂੰ, ਪੈਸਾ ਤੇ ਇੱਕ ਵੀ ਨਹੀਂ ਲਿਆਈ। ਜਿੰਦਰ ਕਹਿੰਦੀ, ਸਵੇਰੇ ਕੋਈ ਗਹਿਣਾ ਸ਼ਹਿਰ ਜਾ ਕੇ ਵੇਚ ਦਿੰਦੇ ਆ, ਪੈਸੇ ਮਿਲ ਜਾਣਗੇ ਘਰ ਆ।
ਕੰਡਕਟਰ ਕਹਿੰਦਾ, ਹੋਰ ਤੈਨੂੰ ਮਹਿਲਾਂ ਵਿੱਚ ਲੈ ਕੇ ਜਾਂਦਾ, ਬੜੀ ਮੁਸ਼ਕਲ ਨਾਲ ਇਹੋ ਘਰ ਮਿਲਿਆ, ਖਾਣ ਨੂੰ ਕੁਝ ਨਹੀਂ ਇੱਥੇ, ਚੁੱਪ ਕਰਕੇ ਸੌਂ ਜਾ। ਜਿੰਦਰ ਨੂੰ ਲੈ ਕੇ ਆਇਆ ਮੁੰਡਾ ਆਖਦਾ, ਮੇਰਾ ਹਿੱਸਾ ਦੇ ਦਿਓ, ਮੈਂ ਚੱਲਦਾ। ਕੰਡਕਟਰ ਕਹਿੰਦਾ, ਤੂੰ ਕਿਤੇ ਨਹੀਂ ਜਾ ਸਕਦਾ ਅਜੇ, ਕੱਲ੍ਹ ਸਾਨੂੰ ਸ਼ਹਿਰ ਛੱਡ ਕੇ ਜਾਣਾ ਤੂੰ, ਫਿਰ ਮਿਲ ਜਾਵੇਗਾ ਤੇਰਾ ਹਿੱਸਾ ਵੀ। ਅਗਲੇ ਦਿਨ ਸਵੇਰ ਨੂੰ ਜਿੰਦਰ ਉੱਠੀ ਤੇ ਆਖਦੀ, ਜਲਦੀ ਚਲੋ ਇੱਥੋਂ, ਕਿਤੇ ਕੁਝ ਖਾਣ ਨੂੰ ਲੱਭਦੇ ਆਂ। ਬਾਕੀ ਕਹਾਣੀ ਜੀ ਕੱਲ੍ਹ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਵਿੱਚ ਆਪਣੇ ਵਿਚਾਰ ਜ਼ਰੂਰ ਦੱਸ ਕੇ ਜਾਇਓ ਜੀ, ਤੇ ਜਾਂਦੇ ਜਾਂਦੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦਿਓ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।